ਪਿਆਰੇ ਕਿਸਾਨ ਵੀਰੋ ਤੇ ਭੈਣੋ, ਝੋਨੇ ਦੀ ਵਾਢੀ ਦਾ ਕੰਮ ਚੱਲਣ ਡਿਆ ਤੇ ਨਾਲ ਦੇ ਨਾਲ ਇੱਕ ਹੋਰ ਕੰਮ ਬੜਾ ਜ਼ਰੂਰੀ ਏ, ਉਹ ਹੈ ਸੁਚੱਜੀ ਮੰਡੀਕਾਰੀ। ਮੰਡੀ 'ਚ ਲੈ ਕੇ ਜਾਣਾ ਹੈ। ਔਰ ਇੱਥੇ ਇਹ ਗੱਲ ਹੋਰ ਨਿਖਰਦੀ ਨਜ਼ਰ ਆਉਣ ਡਈ ਏ ਕਿ ਵਿਸ਼ਵ ਵਿਆਪੀ ਕਰੋਨਾ ਮਹਾਮਾਰੀ ਏ, ਉਹਨਾਂ ਹਾਲਾਤਾਂ ਦੇ ਵਿੱਚ ਮੰਡੀਕਾਰੀ ਦੇ ਵਿੱਚ ਖਾਸ ਸਾਨੂੰ ਧਿਆਨ ਦੇਣ ਦੀ ਲੋੜ ਏ। ਮੰਡੀਆਂ ਦੇ ਇੰਤਜ਼ਾਮ ਕੀ ਨੇ, ਕਿਵੇਂ ਸਾਨੂੰ ਮੰਡੀ 'ਚ ਆਪਣੀ ਜਿਨਸ ਨੂੰ ਲੈ ਕੇ ਜਾਣਾ ਚਾਹੀਦਾ ਹੈ, ਇਹਦੇ ਬਾਰੇ ਵਿਸਥਾਰ ਨਾਲ ਅਸੀਂ ਗੱਲ ਕਰਨੀ ਏ। ਔਰ ਜ਼ਿਲ੍ਹਾ ਜਲੰਧਰ ਦਾ ਇਹ ਕਰਤਾਰਪੁਰ ਏਰੀਆ ਜਿੱਥੇ ਆਪਾਂ ਆਏ ਹਾਂ, ਮੰਡੀ ਦੇ ਵਿੱਚ ਢੇਰੀਆਂ ਝੋਨੇ ਦੀਆਂ ਲੱਗੀਆਂ। ਗੱਲ ਇਹ ਹੈ ਕਿ ਪਰਚੇਜ਼ ਦਾ ਸਿਸਟਮ ਚੱਲਣ ਡਿਆ, ਜਿਹੜਾ ਸਰਕਾਰੀ ਅਦਾਰਾ ਹੈ ਉਹ ਸਾਰਾ ਇਸ ਕੰਮ ਲੱਗਾ ਹੈ। ਮੇਰੇ ਨਾਲ ਨੇ ਸ਼੍ਰੀ ਮੁਕੇਸ਼ ਕੈਲੇ ਜੀ, ਜਿਹੜੇ ਕਿ ਡਿਸਟ੍ਰਿਕਟ ਮੰਡੀ ਅਫਸਰ ਨੇ, ਮੈਡਮ ਨਵਪ੍ਰੀਤ ਕੌਰ ਨੇ, ਜਿਹੜੇ ਕਿ ਮਾਰਕਫੈਡ ਦੇ ਡਿਸਟ੍ਰਿਕਟ ਮੈਨੇਜਰ ਨੇ। ਇਹਦੇ ਨਾਲ ਨਾਲ ਹੋਰ ਵੀ ਸਾਰੇ ਸੱਜਣ ਇੱਥੇ ਖੜ੍ਹੇ ਨੇ, ਚਾਹੇ ਉਹ ਆੜ੍ਹਤੀ ਨੇ, ਕਿਸਾਨ ਨੇ ਤੇ ਮੰਡੀ ਦੇ ਵਿੱਚ ਕਿਸਾਨਾਂ ਨੂੰ ਸੇਵਾਵਾਂ ਦੇ ਰਹੇ ਨੇ। ਕੈਲੇ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀ ਇਹ ਜਿਹੜੀ ਜ਼ਿਲ੍ਹਾ ਜਲੰਧਰ ਦਾ ਉਪਰਾਲਾ ਹੈ ਇਸ ਕਰਤਾਰਪੁਰ ਮੰਡੀ ਦੇ ਵਿੱਚ, ਉਪਜ ਦੀ ਆਮਦ ਦੀ ਕੀ ਸਥਿਤੀ ਹੈ ਔਰ ਕਿੱਦਾਂ ਦੇ ਇੰਤਜ਼ਾਮ ਤੁਸੀਂ ਸਮਝਦੇ ਹੋ ਕਿ ਇਸ ਤੁਸੀਂ ਕਿਸਾਨਾਂ ਦੀ ਸੇਵਾ ਵਾਸਤੇ ਕਰ ਰਹੇ ਹੋ?
ਦੇਖੋ ਜੀ, ਕਰੋਨਾ ਮਹਾਮਾਰੀ ਨੂੰ ਮੁੱਖ ਰੱਖਦੇ ਹੋਏ ਜਿਹੜੀਆਂ ਇਸ ਵਾਰੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੰਡੀਆਂ ਦੀ ਗਿਣਤੀਆਂ ਵਧਾਈ ਗਈ ਹੈ। ਪਿਛਲੇ ਟਾਈਮਾਂ ਦੇ ਵਿੱਚ ਲਗਭਗ ਜਲੰਧਰ ਜ਼ਿਲ੍ਹੇ ਦੇ ਵਿੱਚ 78 ਮੰਡੀਆਂ ਹੁੰਦੀਆਂ ਸੀ, ਇਸ ਵਾਰੀ ਅਸੀਂ 71 ਹੋਰ ਟੈਂਪਰੇਰੀ ਯਾਰਡ ਖੋਲ੍ਹੇ ਆ ਅਤੇ ਕੁੱਲ ਸਾਡੇ ਕੋਲ ਮੰਡੀਆਂ 149 ਹੈ, ਲਗਭਗ ਦੁੱਗਣੀ ਕਰ ਦਿੱਤੀ ਗਈ ਹੈ। ਕਿਸਾਨਾਂ ਦੀ ਅਸੀਂ ਸਹੂਲਤ ਦੇ ਵਾਸਤੇ ਪਾਸ ਸਿਸਟਮ ਜਾਰੀ ਕੀਤਾ, ਸ਼ੁਰੂ ਕੀਤਾ ਹੈ ਜੀ। ਉਹਦੇ ਵਿੱਚ ਐਂ ਆ ਵੀ ਅਸੀਂ ਆੜ੍ਹਤੀਆਂ ਨੂੰ ਪਾਸ ਇਸ਼ੂ ਕਰਦੇ ਹਾਂ, ਆੜ੍ਹਤੀਆ ਉਹ ਪਾਸ ਅੱਗੇ ਆਪਣੇ ਕਿਸਾਨ ਨੂੰ ਦਿੰਦਾ ਅਤੇ ਉਹ ਪਾਸ ਦੇ ਆਧਾਰ 'ਤੇ ਹੀ ਆਪਣੀ ਫਸਲ ਮੰਡੀ ਦੇ ਵਿੱਚ ਲੈ ਕੇ ਆਉਂਦਾ ਜੀ। ਕਰਤਾਰਪੁਰ ਮੰਡੀ ਦੀ ਗੱਲ ਕਰੀਏ, ਇੱਥੇ ਪਿਛਲੇ ਸਾਲ ਲਗਭਗ 30,000 MT ਦੇ ਕਰੀਬ ਝੋਨਾ ਆਇਆ ਸੀ, ਇਸ ਵਾਰ 9,000 MT ਦੇ ਕਰੀਬ ਆ ਗਿਆ ਜੀ।
ਸੋ ਕੰਮ ਜਾਰੀ ਏ, 30,000 ਟਨ ਤੱਕ ਇਸ ਮੰਡੀ 'ਚ ਮਾਲ ਆਉਂਦਾ ਹੈ ਤੇ 9,000 ਟਨ ਤੱਕ ਆ ਚੁੱਕਾ ਹੈ, ਅਜੇ ਕੰਮ ਚੱਲਣ ਡਿਆ। ਹੁਣ ਜਦੋਂ ਅਸੀਂ ਗੱਲ ਕਰਨੇ ਆ ਪਰਚੇਜ਼ ਦੀ ਤੇ ਕੈਲੇ ਸਾਹਿਬ, ਦੇਖੋ ਕਿਸਾਨ ਵਾਸਤੇ ਸਭ ਤੋਂ ਜ਼ਰੂਰੀ ਹੁੰਦੀ ਹੈ ਪੇਮੈਂਟ ਤੇ ਨਾਲ ਦੇ ਨਾਲ ਦੇਖੋ ਮੰਡੀ ਦੇ ਵਿੱਚ ਥਾਂ ਵੀ, ਦੇਖੋ ਤੁਸੀਂ ਕਿਹਾ ਕਿ ਕਰੋਨਾ ਕਰਕੇ ਤੁਸੀਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਹੈ ਤਾਂ ਕਿਸਾਨ ਨੂੰ ਸਮੱਸਿਆ ਨਾ ਆਵੇ, ਤੇ ਇਹ ਜਿਹੜੀ ਲਿਫਟਿੰਗ ਜਾਂ ਕਿਸਾਨ ਦੀ ਅਦਾਇਗੀ ਜਿਹੜੀ ਏ, ਇਹ ਦੋ ਬੜੇ ਮਹੱਤਵਪੂਰਨ ਨੁਕਤੇ ਨੇ।
ਜੀ। ਜਿੱਥੋਂ ਤੱਕ ਜੀ ਲਿਫਟਿੰਗ ਦੀ ਗੱਲ ਆ, ਲਿਫਟਿੰਗ ਲਗਭਗ ਨਾਲ ਦੀ ਨਾਲ ਚੱਲ ਰਹੀ ਆ। 9000 MT ਦੇ ਵਿੱਚੋਂ ਲਗਭਗ 6700 MT ਦੇ ਕਰੀਬ ਮਾਲ ਚੁੱਕਿਆ ਗਿਆ ਹੈ, ਕਿਉਂਕਿ ਪਾਸ ਸਿਸਟਮ ਚੱਲ ਰਿਹਾ, ਮਾਲ ਆਈ ਉਨਾ ਰਿਹਾ ਮੰਡੀ ਦੇ ਵਿੱਚ ਜਿੰਨੀ ਕੁ ਮੰਡੀ ਦੀ ਕਪੈਸਿਟੀ ਹੈ ਜੀ। ਪੇਮੈਂਟ ਦੀ ਗੱਲ ਕਰੀਏ ਤਾਂ ਕੱਲ੍ਹ ਰਾਤ ਹੀ ਰਿਜ਼ਰਵ ਬੈਂਕ ਆਫ ਇੰਡੀਆ ਤੋਂ ਜਿਹੜੀ ਹੈ ਲਿਮਟ ਆ, ਕੈਸ਼ ਕ੍ਰੈਡਿਟ ਲਿਮਟ 30,000 ਕਰੋੜ ਦੀ, ਉਹ ਜਾਰੀ ਹੋਈ ਆ।
ਤੇ ਆੜ੍ਹਤੀਆਂ ਨੇ ਆਪਣੇ ਬਿੱਲ ਵਗੈਰਾ ਸਾਰੇ ਸਬਮਿਟ ਕਰ ਦਿੱਤੇ ਆ ਸੰਬੰਧਿਤ ਖਰੀਦ ਏਜੰਸੀਆਂ ਨੂੰ। ਹੋਪਫੁਲੀ ਆਉਣ ਵਾਲੇ 1-2 ਦਿਨਾਂ ਵਿੱਚ ਪੇਮੈਂਟ ਵੀ ਜਾਰੀ ਕਰ ਦਿੱਤੀ ਜਾਊਗੀ।
ਅੱਛਾ, ਗੱਲ ਤੁਸੀਂ ਪਾਸ ਦੀ ਕੀਤੀ ਹੈ ਤੇ ਹੁਣ ਦੇਖੋ ਸਾਡੇ ਕਿਸਾਨ ਵੀਰ ਜਿਹੜੇ ਕਿ ਖੇਤਾਂ 'ਚ ਵਾਢੀ ਵਾਲੇ ਪਾਸੇ ਲੱਗੇ ਨੇ ਤੇ ਉਹਨਾਂ ਨੂੰ ਜਾਣਕਾਰੀ ਦੇਣੀ ਬੜੀ ਜ਼ਰੂਰੀ ਹੈ ਕਿ ਇਹ ਪਾਸ ਦੀ ਪ੍ਰਕਿਰਿਆ ਕੀ ਹੈ, ਪਾਸ ਕਿਵੇਂ ਉਹਨੂੰ ਮਿਲਣਾ ਤੇ ਕਿਵੇਂ ਉਹਨੇ ਪਾਸ ਦੇ ਨਾਲ ਮੰਡੀ 'ਚ ਦਾਖਲ ਹੋਣਾ ਹੈ, ਇਹਦੇ ਬਾਰੇ ਜਿਹੜਾ ਗੱਲ ਨੂੰ ਹੋਰ ਜਰਾ ਨਿਖਾਰੋ।
ਇਹ ਜਿਹੜਾ ਪਾਸ ਸਿਸਟਮ ਆ, ਇਹ ਅਸੀਂ ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਸ਼ੁਰੂ ਕੀਤਾ ਆ। ਇਹਦੇ ਵਿੱਚ ਇੱਦਾਂ ਹੁੰਦਾ ਵੀ ਅਸੀਂ 72 ਘੰਟੇ ਪਹਿਲਾਂ ਆੜ੍ਹਤੀ ਨੂੰ ਪਾਸ ਜਾਰੀ ਕਰਦੇ ਹਾਂ। ਉਹ ਪਾਸ ਦੇ ਵਿੱਚ ਮੰਡੀ ਦਾ ਨਾਂ ਹੁੰਦਾ, ਆੜ੍ਹਤੀ ਦਾ ਨਾਂ ਹੁੰਦਾ, ਤਰੀਕ ਹੁੰਦੀ ਆ ਵੀ ਕਿੰਨੀ ਤਰੀਕ ਨੂੰ ਮਾਲ ਲੈ ਕੇ ਆਉਣਾ। ਜਿੱਦਾਂ 7 ਕਲਰ ਦੇ ਪਾਸ ਆ, ਹਰੇਕ ਦਿਨ ਵਾਸਤੇ ਵੱਖਰਾ ਕਲਰ ਆ। ਅੱਜ ਵੀਰਵਾਰ ਆ, ਅੱਜ ਅਸੀਂ ਆ ਯੈਲੋ ਕਲਰ ਦਾ ਪਾਸ ਇਸ਼ੂ ਕਰਦੇ ਆ ਜੀ। ਇਹ ਪਾਸ ਆੜ੍ਹਤੀ ਅੱਗੇ ਆਪਣੇ ਜ਼ਮੀਂਦਾਰ ਨੂੰ ਦੇ ਦਿੰਦਾ ਤੇ ਉਹ ਜਿਸ ਤਰੀਕ ਦਾ ਪਾਸ ਉਹਦੇ ਕੋਲ ਹੁੰਦਾ ਆ, ਉਸ ਤਰੀਕ ਨੂੰ ਮੰਡੀ ਵਿੱਚ ਮਾਲ ਲੈ ਕੇ ਆਉਂਦਾ।
ਸੋ ਕਹਿਣ ਤੋਂ ਭਾਵ ਹੈ ਕਿ ਰਸ਼ ਨੂੰ ਮੰਡੀ 'ਚ ਘਟਾਉਣ ਵਾਸਤੇ ਇਹ ਉਪਰਾਲਾ ਆਪਾਂ ਨੂੰ ਕੀਤਾ ਹੈ। ਆਪਾਂ ਜਦੋਂ ਸਾਡੀ ਜਿਣਸ ਤਿਆਰ ਹੈ ਮੰਡੀ 'ਚ ਲਿਆਉਣ ਵਾਸਤੇ ਆਪਾਂ ਆਪਣੇ ਆੜ੍ਹਤੀ ਦੇ ਨਾਲ ਤਾਲੁਕਾਤ ਪੈਦਾ ਕਰੀਏ ਤੇ ਉਹਦੇ ਨਾਲ ਆਪਾਂ ਗੱਲਬਾਤ ਕਰ ਲਈਏ ਕਿ ਮੈਂ ਇਸ ਦਿਨ ਨੂੰ ਆਉਣਾ ਤਾਂ ਕਿ ਪਾਸ ਜਿਹੜਾ ਉਹ ਮਿਲ ਜਾਵੇ। ਤੁਹਾਡਾ ਸ਼ੁਭ ਨਾਮ ਕੀ ਜੀ?
ਜੋਗਿੰਦਰ ਸਿੰਘ।
ਤੁਸੀਂ ਕੀ ਕਰਦੇ ਹੋ ਇਸ ਮੰਡੀ 'ਚ?
ਅਸੀਂ ਆੜ੍ਹਤੀ ਹੈ।
ਅੱਛਾ, ਤੁਸੀਂ ਆੜ੍ਹਤੀ ਹੋ ਤੇ ਜੇ ਅਸੀਂ ਬਤੌਰ ਆੜ੍ਹਤੀ, ਕਿਉਂਕਿ ਤੁਹਾਡਾ ਬੜਾ ਵੱਡਾ ਰੋਲ ਹੈ ਉਪਜ ਨੂੰ ਪਰਚੇਜ਼ ਕਰਨੀ, ਉਹਨੂੰ ਤੁਸੀਂ ਸੰਭਾਲਣਾ ਵੀ ਹੈ, ਕਿੱਦਾਂ ਦੀ ਸੋਚ ਤੁਸੀਂ ਸਮਝਦੇ ਹੋ ਕਿਸਾਨ ਅਪਣਾਵੇ ਤਾਂ ਕਿ ਦੇਖੋ ਕਰੋਨਾ ਵਾਇਰਸ ਵੀ ਹੈ ਵੇ, ਤੁਹਾਡੀ ਜ਼ਿੰਮੇਵਾਰੀ ਬੜੀ ਵੱਧ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਸਾਰਿਆਂ ਨੂੰ ਇਹ ਕਹਿੰਦੇ ਹਾਂ ਕਿ ਆਪਣਾ ਪਾਸ ਲੈ ਕੇ ਆਓ, ਸਾਡੇ ਕੋਲੋਂ ਇੱਕ ਦਿਨ ਐਡਵਾਂਸ ਪਾਸ ਲੈ ਕੇ ਜਾਓ। ਪਾਸ ਲੈ ਕੇ ਤਾਂ ਕਿ ਕਰੋਨਾ ਦੇ ਕਾਰਨ ਇੱਥੇ ਰਸ਼ ਨਾ ਹੋਵੇ, ਸੋਸ਼ਲ ਡਿਸਟੈਂਸਿੰਗ, ਲੇਬਰ ਨੂੰ ਵੀ ਕੋਈ ਪ੍ਰੋਬਲਮ ਨਾ ਹੋਵੇ, ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਸੇ ਮਤਲਬ ਲਿਫਟਿੰਗ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਵਜ੍ਹਾ ਬਾਰਦਾਨਾ ਬਿਲਕੁਲ ਔਨ ਸਪੋਟ ਸਾਨੂੰ ਡੇਲੀ ਮਿਲਦਾ ਪਿਆ।
ਬਾਰਦਾਨੇ ਦੀ ਕੀ ਪੋਜੀਸ਼ਨ ਹੈ? ਅੱਛਾ, ਹੁਣ ਇੱਕ ਗੱਲ ਹੋਰ ਹੈ, ਕਈ ਵਾਰੀ ਤੁਸੀਂ ਆੜ੍ਹਤੀ ਔਰ ਕਾਫੀ ਸਮੇਂ ਤੁਸੀਂ ਇਸ ਮੰਡੀ 'ਚ ਕੰਮ ਕਰਦੇ ਹੋਵੋਗੇ, ਦੇਖੋ ਪਿਛਲੇ ਆਮ ਸਮਿਆਂ ਦੀ ਗੱਲ ਕਰੀਏ ਤੇ ਅੱਜ ਦੇ ਸਮੇਂ ਦੀ ਗੱਲ ਕਰੀਏ, ਕੀ ਫਰਕ ਤੁਸੀਂ ਮਹਿਸੂਸ ਕੀਤਾ?
ਨਹੀਂ, ਇਸ ਵਾਰੀ ਤਾਂ ਕਣਕ ਤੋਂ ਲੈ ਕੇ ਹੁਣ ਵੀ ਪੈਡੀ ਦੇ ਵਿੱਚ ਵੀ ਬਹੁਤ ਵਧੀਆ ਸਮੂਥਲੀ ਕੰਮ ਸਾਰਾ ਚੱਲਦਾ ਪਿਆ।
ਅੱਛਾ, ਇੱਥੇ ਜੇ ਸੈਨੀਟਾਈਜੇਸ਼ਨ ਦੀ, ਪਾਣੀ ਦੀ ਸਹੂਲਤ ਦੀ ਗੱਲ ਕਰੀਏ, ਉਹ ਤੁਸੀਂ ਕਿਵੇਂ ਦੇ ਰਹੇ ਹੋ?
ਪਾਣੀ ਦੀ ਸਹੂਲਤ ਸਾਡੇ ਕੋਲ ਆਪਣੇ ਵੀ ਹੈਗੇ ਆ, ਸੈਨੀਟਾਈਜ਼ਰ ਵੀ ਰੱਖੇ ਆ। ਉਹ ਮੰਡੀ ਬੋਰਡ ਨੇ ਉੱਥੇ ਆਪਣੀਆਂ ਟੈਂਕੀਆਂ ਪਾਣੀ ਦੀਆਂ ਵੀ ਰੱਖੀਆਂ, ਉਹਨਾਂ ਨੇ ਵੀ ਸੈਨੀਟਾਈਜ਼ਰ ਵੀ ਰੱਖੀ ਆ। ਆਲਮੋਸਟ ਹਰੇਕ ਜ਼ਿਮੀਂਦਾਰ ਵੀ ਆਪਣੇ ਕੋਲ ਸੈਨੀਟਾਈਜ਼ਰ ਲੈ ਕੇ ਆਉਂਦਾ।
ਕੈਲੇ ਸਾਹਿਬ, ਇੱਕ ਗੱਲ ਹੋਰ, ਗੱਲ ਚੋਂ ਗੱਲ ਇਹ ਨਿਕਲੀ ਹੈ ਕਿ ਕਿਸਾਨ ਨੇ ਜਦੋਂ ਮੰਡੀ 'ਚ ਆਉਣਾ ਹੈ ਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਸਿਹਤ ਦੀ। ਦੇਖੋ, ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਤੇ ਦੂਜੇ ਦੀ ਸਿਹਤ ਦਾ ਵੀ ਧਿਆਨ ਰੱਖਣਾ। ਜੇ ਲੇਬਰ ਵਾਲਾ ਕੰਮ ਕਰਨ ਡਿਆ, ਉਹਨੇ ਵੀ ਦੇਖੋ ਸਭ ਦੀ ਸਿਹਤ ਦਾ ਆਪਾਂ ਨੂੰ ਖਿਆਲ ਰੱਖਣਾ ਚਾਹੀਦਾ। ਤੇ ਇਸ ਪੱਖੋਂ ਕਿਸਾਨ ਨੂੰ ਤੁਸੀਂ ਕੀ ਸਲਾਹ ਦਿਓਗੇ ਤਾਂ ਕਿ ਇਹਨਾਂ ਨੇ ਕਿਹਾ ਕਿ ਸੈਨੀਟਾਈਜ਼ਰ ਆਪਣਾ ਵੀ ਲੈ ਕੇ ਆਉਂਦਾ ਕਿਸਾਨ, ਕੀ ਕਿਸਾਨ ਕਰੇ ਤਾਂ ਕਿ ਇਹ ਸਮੱਸਿਆ ਨਾ ਆਵੇ?
ਅਸੀਂ ਇਸ ਵਾਸਤੇ ਆਪਣੇ ਮੰਡੀਆਂ ਵਿੱਚ ਬੈਨਰ ਵੀ ਲਾਏ ਆ, ਵੈਸੇ ਵੀ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਪਹਿਲੀ ਗੱਲ ਟਰਾਲੀ 'ਤੇ ਇੱਕ ਹੀ ਬੰਦਾ ਆਏ, ਜਾਂ ਉਹ ਆਪ ਆਏ ਜਾਂ ਉਹਦਾ ਕਰਿੰਦਾ, ਇੱਕੋ ਹੀ ਬੰਦਾ ਆਏ। ਮੰਡੀ ਵਿੱਚ ਐਂਟਰ ਕਰਦੇ ਸਾਰ ਹੀ ਸਾਡੇ ਉੱਥੇ ਬੰਦੇ ਹੁੰਦੇ, ਆਪਣਾ ਹੱਥ ਸੈਨੀਟਾਈਜ਼ ਕਰੇ, ਆਪਣਾ ਮਾਸਕ ਨਾਲ ਲੈ ਕੇ ਆਵੇ ਅਤੇ ਜਦੋਂ ਉਹਦੀ ਹੋ ਜਾਂਦੀ ਹੈ ਬੋਲੀ ਤਾਂ ਨਾਲ ਦੀ ਨਾਲ ਉਹ ਮੰਡੀ ਵਿੱਚੋਂ ਚਲਾ ਜਾਏ, ਮੰਡੀ ਦੇ ਵਿੱਚ ਰਸ਼ ਨਾ ਪਏ, ਇਹ ਅਸੀਂ ਉਹਨਾਂ ਨੂੰ ਸੁਜੈਸਟ ਕਰਦੇ ਹਾਂ ਜੀ।
ਅੱਛਾ, ਕਈ ਵਾਰੀ ਨਾ ਟਾਈਮ ਜ਼ਿਆਦਾ ਲੱਗ ਜਾਂਦਾ ਤੇ ਦਾਲ ਫੁਲਕਾ ਵੀ ਬੰਦੇ ਨੇ ਛਕਣਾ ਹੁੰਦਾ ਦੁਪਹਿਰਾਂ ਨੂੰ, ਜਾਂ ਚਾਹ ਪਾਣੀ ਦਾ ਇੰਤਜ਼ਾਮ ਵੀ, ਉਹਦੇ ਵਾਸਤੇ ਕੋਈ ਖਾਸ ਇੰਤਜ਼ਾਮ ਕੀਤਾ ਮੰਡੀ 'ਚ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਕਿਉਂਕਿ ਪ੍ਰੋਕਿਉਰਮੈਂਟ ਦਾ ਪ੍ਰੋਸੈਸ ਬੜੀ ਸਮੂਥਲੀ ਚੱਲ ਰਿਹਾ। ਜੇ ਕੋਈ ਜ਼ਿਮੀਂਦਾਰ ਆਪਣਾ ਟਾਈਮ ਨਾਲ ਲੈ ਕੇ ਆਉਂਦਾ, ਸਵੇਰੇ 11-12 ਵਜੇ ਤੱਕ ਆ ਜਾਂਦਾ, ਉਹਦੀ 2-2:30 ਵਜੇ ਢੇਰੀ ਸਾਫ਼ ਹੋ ਕੇ ਜੇ ਉਹ ਖਰੀਦ ਏਜੰਸੀ ਦੇ ਰੇਂਜ ਦੇ ਵਿੱਚ ਆਉਂਦੀ ਆ ਤਾਂ ਨਾ ਦੁਪਹਿਰ ਤੋਂ ਬਾਅਦ 3 ਵਜੇ 4 ਵਜੇ ਦੀ ਬੋਲੀ ਲਾ ਕੇ ਉਹ ਫ੍ਰੀ ਹੋ ਜਾਂਦਾ 3-4 ਘੰਟੇ ਦੇ ਵਿੱਚ ਜੀ।
ਸੋ ਇਹ ਆਸ ਹੈ ਕਿ ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚ ਅਜਿਹੇ ਇੰਤਜ਼ਾਮ ਜ਼ਰੂਰ ਹੋਣਗੇ। ਤੇ ਮੈਡਮ ਨਵਪ੍ਰੀਤ ਜੀ, ਦੇਖੋ ਤੁਸੀਂ ਇੱਕ ਪਰਚੇਜ਼ ਏਜੰਸੀ ਦੇ ਵਜੋਂ ਇਸ ਮੰਡੀ 'ਚ ਕੰਮ ਕਰਨ ਡਏ ਹੋ ਤੇ ਮਾਰਕਫੈਡ ਦਾ ਤੁਹਾਡਾ ਅਦਾਰਾ ਹੈਗਾ। ਇੱਕ ਚੰਗੀ ਪਰਚੇਜ਼ ਦੇ ਗੁਣ ਕੀ ਨੇ, ਚੰਗੀ ਉਪਜ ਦੇ ਗੁਣ ਕੀ ਨੇ, ਜਿਹੜੀ ਤੁਸੀਂ ਹੱਸ ਕੇ ਜਿਹੜੀ ਪਰਚੇਜ਼ ਕਰ ਲੈਂਦੇ ਹੋ, ਕੀ ਕੀ ਉਹਦੇ 'ਚ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਸਾਫ਼ ਸਫਾਈ ਅਤੇ ਦੂਜਾ ਮੋਇਸਚਰ। ਜੇ ਮੋਇਸਚਰ ਰੇਂਜ ਵਿੱਚ ਆ ਜਾਂਦਾ ਉਦੋਂ ਹੀ ਮਤਲਬ ਤੁਹਾਡੀ ਲਿਫਟਿੰਗ ਨਾਲ ਨਾਲ ਹੀ ਮਤਲਬ ਚੱਕਿਆ ਜਾਂਦਾ ਮਾਲ। ਜ਼ਿਮੀਂਦਾਰਾਂ ਨੂੰ ਪਹਿਲਾਂ ਹੀ ਸਲਾਹ ਦੇਈਦੀ ਕਿ ਤੁਸੀਂ ਪਹਿਲਾਂ ਹੀ ਸੁਕਾ ਕੇ ਲਿਆਓ ਝੋਨਾ, ਤਾਂ ਕਿ ਮੰਡੀ ਵਿੱਚ ਬਾਅਦ 'ਚ ਕੋਈ ਪ੍ਰੋਬਲਮ ਨਾ ਆਵੇ। ਹਾਂਜੀ।
ਅੱਛਾ, ਹੁਣ ਸੁਕਾਉਣ ਦੀ ਗੱਲ ਆ ਗਈ ਤੇ ਸਫਾਈ ਦੀ ਗੱਲ ਆ ਗਈ, ਇਹ ਦੋ ਕੰਮ ਜਿਹੜੇ ਨੇ ਇਹਦਾ ਜੇ ਕਿਸਾਨ ਨੂੰ ਮੰਡੀ 'ਚ ਆ ਕੇ ਜੇ ਸਮੱਸਿਆ ਹੋਵੇ ਤੇ ਕੋਈ ਸਹੂਲਤ ਵੀ ਹੈ, ਕੋਈ ਖਰਚਾ ਖੁਰਚਾ ਵੀ ਲੱਗਦਾ, ਕਿੰਨੇ ਖਰਚੇ ਕਿਸਾਨ ਨੂੰ ਲੱਗਦੇ ਨੇ, ਤੁਸੀਂ ਦੱਸ ਸਕੋਗੇ ਇਹਨਾਂ?
ਅਸੀਂ ਤਾਂ ਸਿਰਫ ਮਤਲਬ ਆੜ੍ਹਤੀਏ ਦੇ ਥਰੂ ਪਰਚੇਸ ਕਰਨੀ ਹੈ। ਪੱਖੇ ਵਗੈਰਾ ਲੱਗੇ ਹੋਏ ਮੰਡੀ ਵਿੱਚ ਸਾਫ਼ ਸਫਾਈ ਲਈ। ਮਾਲ ਸਾਰਾ ਸਾਫ਼ ਹੋ ਰਿਹਾ ਨਾਲ ਨਾਲ, ਜਿੱਦਾਂ ਹੀ ਟਰਾਲੀ ਆਉਂਦੀ ਹੈ ਪੱਖੇ ਦੇ ਨਾਲ ਲੱਗ ਜਾਂਦੀ ਹੈ ਅਤੇ ਉਸ ਤੋਂ ਨਾਲ ਹੀ ਸਫਾਈ ਹੋ ਜਾਂਦੀ ਹੈ ਉਹਦੀ।
ਸੋ ਗੱਲ ਇਹ ਹੈ ਕਿ ਇਹ ਗੱਲ ਬੜੀ ਹੀ ਆਪਾਂ ਪੱਕੀ ਮਨ 'ਚ ਕਰ ਲਈਏ ਕਿ ਆਪਾਂ ਜੇ ਸੁੱਕੀ ਜਿਣਸ ਮੰਡੀ 'ਚ ਲੈ ਕੇ ਆਵਾਂਗੇ, ਕਿੰਨਾ ਮੋਇਸਚਰ ਮੈਡਮ ਹੁੰਦਾ?
17 ਮੋਇਸਚਰ ਹੁੰਦਾ ਹੈ। ਵੈਸੇ ਇਸ ਟਾਈਮ 'ਤੇ ਮਾਲ ਜਿਹੜਾ 14, 14.5, 15 ਦੀ ਰੇਂਜ ਆ ਰਿਹਾ, ਮਾਲ ਸੁੱਕਾ ਆ ਰਿਹਾ।
ਸੋ ਮਾਲ ਸੁੱਕਾ ਹੋਏਗਾ, ਗਰਮੀ ਵੀ ਬਥੇਰੀ ਹੈਗੀ ਏ, ਪਰ ਜੇ ਕਿਤੇ ਮੀਂਹ ਮੂੰਹ ਪੈ ਜਾਂਦਾ ਤਾਂ ਫਿਰ ਸਮੱਸਿਆ ਆ ਸਕਦੀ ਏ। ਪਰ ਇਹ ਹੈ ਕਿ ਇਹ ਆਪਾਂ ਸੁਕਾ ਕੇ ਔਰ ਸਾਫ਼ ਫਸਲ ਜੇ ਲੈ ਕੇ ਆਵਾਂਗੇ ਤੇ ਕੋਈ ਅਸੀਂ ਪ੍ਰੋਬਲਮ ਨਹੀਂ ਹੈ ਸਾਨੂੰ, ਵਿਹਲੇ ਸਿਰ ਹੀ ਵਿਹਲੇ ਹੋ ਜਾਂਗੇ। ਕੈਲੇ ਸਾਹਿਬ, ਜਦੋਂ ਅਸੀਂ ਮੰਡੀ ਦੇ ਵਿੱਚ ਖਰਚਿਆਂ ਦੀ ਗੱਲ ਕਰਨੇ ਆ, ਜਾਂ ਤੁਸੀਂ ਜਾਂ ਜਿਹੜਾ ਵੀ ਮੁਲਾਜ਼ਮ ਦੱਸ ਸਕਦਾ ਹੋਵੇ, ਇਹ ਜ਼ਰੂਰ ਦੱਸੋ ਵੀ ਕਿਸਾਨ ਦੇ ਕਿੰਨੇ ਖਰਚੇ ਮੰਡੀ 'ਚ ਪੈਂਦੇ ਨੇ ਔਰ ਕਿਹੜੀ ਜ਼ਿੰਮੇਵਾਰੀ ਕਿਸਾਨ ਦੀ ਹੈਗੀ ਏ, ਇਹ ਕਿਰਪਾ ਕਰਕੇ ਜ਼ਰੂਰ ਨਿਖਾਰੋ ਇਸ ਗੱਲ ਨੂੰ।
ਜੀ। ਜਦੋਂ ਜ਼ਿਮੀਂਦਾਰ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ, ਉਹਦੇ ਸਿਰਫ ਦੋ ਹੀ ਖਰਚੇ ਲੱਗਦੇ ਆ ਜੀ। ਇੱਕ ਤਾਂ ਉਹਦੀ ਲਹਾਈ ਹੁੰਦੀ ਆ ਜਿਹੜੀ ਆਪਾਂ ਟਰਾਲੀ ਅਨਲੋਡ ਕਰਦੇ ਹਾਂ, ਦੂਜੀ ਉਹਦੀ ਸਫਾਈ ਹੁੰਦੀ ਆ ਜੀ। ਇਹ ਲਗਭਗ 6 ਰੁਪਏ 48 ਪੈਸੇ ਪਰ ਬੈਗ ਆ ਜੀ ਇਸ ਸੀਜ਼ਨ ਦੇ। ਸੋ ਬੈਗ ਦੇ ਵਿੱਚ ਜੀ 37.5 ਕਿਲੋ ਦੀ ਭਰਾਈ ਹੁੰਦੀ ਆ, ਸੋ ਲਗਭਗ 20 ਰੁਪਈਏ ਇੱਕ ਕੁਆਂਟਲ ਦੇ ਪਿੱਛੇ ਉਹਨੂੰ ਖਰਚਾ ਪੈਂਦਾ ਜ਼ਿਮੀਂਦਾਰ ਨੂੰ।
ਬੈਗ ਦੀ ਕਿੰਨੀ ਕੁਆਂਟੀਟੀ ਏ?
ਹਾਂਜੀ।
ਤੇ ਬਾਕੀ ਸਫਾਈ ਦਾ ਖਰਚਾ ਜਾਂ ਕੋਈ ਹੋਰ ਖਰਚਾ ਵੀ ਹੈ ਜਿਹੜਾ ਕਿ ਕਿਸਾਨ ਨੂੰ ਸਹਿਣਾ ਪੈਂਦਾ, ਜਾਂ ਕਈ ਵਾਰੀ ਰਲਾਵ ਹੁੰਦਾ, ਉਹਦਾ ਖਰਚਾ ਵੀ ਕੁਛ ਜ਼ਿਮੀਂਦਾਰ ਨੂੰ ਦੇਣਾ ਪੈ ਸਕਦਾ?
ਨਹੀਂ ਜੀ, ਬਿਲਕੁਲ ਨਹੀਂ, ਸਿਰਫ ਉਹਨੂੰ ਦੋ ਹੀ ਖਰਚੇ ਪੈਂਦੇ ਆ, ਲਹਾਈ ਦਾ ਅਤੇ ਸਫਾਈ ਦਾ ਜੀ, ਹੋਰ ਕੋਈ ਖਰਚਾ ਨਹੀਂ ਜ਼ਿਮੀਂਦਾਰ ਨੂੰ।
ਸੋ ਇਹ ਗੱਲ ਬਿਲਕੁਲ ਕਿਸਾਨ ਵੀਰੋ ਆਪਾਂ ਧਿਆਨ 'ਚ ਦਈਏ। ਅੱਛਾ, ਹੁਣ ਇੱਕ ਗੱਲ ਹੋਰ ਕੈਲੇ ਸਾਹਿਬ, ਕਈ ਵਾਰੀ ਕਿਸਾਨ ਦੇ ਮਨ 'ਚ ਹੁੰਦਾ ਕਿ ਮੇਰੀ ਤੁਲਾਈ ਸਹੀ ਨਹੀਂ ਹੋਈ, ਕੰਡੇ ਵੱਟੇ ਸਹੀ ਨਹੀਂ ਜੀ। ਇਹ ਤੇ ਦੇਖੋ, ਮਨ 'ਚ ਤੁਹਾਡੀ ਮੰਡੀ 'ਚ ਬਿਲਕੁਲ ਸਹੀ ਹੋਏਗਾ, ਲੇਕਿਨ ਕਿਤੇ ਨਾ ਕਿਤੇ ਇਹ ਸਮੱਸਿਆ ਆ ਸਕਦੀ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਇਸ ਵਾਸਤੇ ਐਂ ਆ ਵੀ ਸਾਡੇ ਹਰੇਕ ਮੰਡੀ ਦੇ ਵਿੱਚ ਸਾਡਾ ਆਪਣਾ ਇੱਕ ਕੰਡਾ ਹੁੰਦਾ ਟੈਸਟ ਪੇਮੈਂਟ ਦੇ ਲਈ। ਜੇ ਕਿਸੇ ਜ਼ਮੀਂਦਾਰ ਨੂੰ ਇਹ ਲੱਗਦਾ ਆ ਵੀ ਉਹਦੀ ਤੁਲਾਈ ਵੱਧ ਹੋ ਰਹੀ ਆ ਜਾਂ ਉਹਦਾ ਸਹੀ ਨਹੀਂ ਤੋਲ ਰਹੇ, ਤਾਂ ਉਹ ਟੈਸਟ ਪੇਮੈਂਟ ਸਾਡੇ ਕੰਡੇ 'ਤੇ ਕਰ ਸਕਦਾ। ਹਰੇਕ ਮੰਡੀ ਦੇ ਵਿੱਚ ਸਾਡਾ ਇੱਕ ਮੰਡੀ ਸੁਪਰਵਾਈਜ਼ਰ ਹੁੰਦਾ ਆ, ਉਹ ਸਾਡਾ ਆਫਿਸ ਬਣਿਆ ਹੁੰਦਾ, ਉੱਥੇ ਜਾ ਕੇ ਉਹ ਆਪਣੀ ਟੈਸਟ ਪੇਮੈਂਟ ਕਰ ਸਕਦਾ ਹੈ ਜੀ।
ਸੋ ਇਹ ਸਾਡਾ ਹੱਕ ਹੈ ਔਰ ਇਸ ਹੱਕ ਨੂੰ ਆਪਾਂ ਸਾਡੇ ਇਸ ਮਾਧਿਅਮ ਰਾਹੀਂ ਅਸੀਂ ਦੱਸਣ ਦਾ ਸਾਡਾ ਮਕਸਦ ਇਹ ਹੈਗਾ ਕਿ ਜੇ ਆਪਾਂ ਨੂੰ ਕੋਈ ਐਸੀ ਲੱਗਦਾ ਹੈ, ਕੋਈ ਨੁਕਸ ਹੈ, ਤੇ ਆਪਾਂ ਆਪਣੇ ਹੱਕ ਦੀ ਵਰਤੋਂ ਕਰ ਸਕਦੇ ਹਾਂ। ਸਰਕਾਰ ਨੇ ਆਪਾਂ ਨੂੰ ਹੱਕ ਦਿੱਤਾ, ਆਪਾਂ ਤੁਲਾਈ ਦੁਬਾਰਾ ਕਰਾ ਸਕਦੇ ਹਾਂ। ਹਾਂਜੀ ਖਾਲਸਾ ਜੀ, ਆਓ ਜੀ ਲਾਗੇ। ਕੀ ਆਪਣਾ ਨਾਂ ਹੈ ਜੀ?
ਸਰਦੂਲ ਸਿੰਘ ਜੀ।
ਅੱਛਾ, ਆਪਣਾ ਤੁਸੀਂ ਇੱਥੇ ਲੈ ਕੇ ਆਏ ਹੋ, ਪਹਿ ਆਪਣੀ ਜਿਨਸ ਲੈ ਕੇ ਆਏ ਹੋ?
ਨਹੀਂ, ਆੜ੍ਹਤ ਦਾ ਕੰਮ ਹੈ ਜੀ ਮੇਰਾ।
ਅੱਛਾ, ਤੁਸੀਂ ਕਿੰਨੀ ਕੁ ਪਰਚੇਜ਼ ਹੁਣ ਤੱਕ ਹੋ ਚੁੱਕੀ ਤੁਹਾਡੇ ਵੱਲੋਂ?
ਸਾਡੇ ਹੁਣ ਤੱਕ ਜੀ 10,000 ਜਿਹੜੀ ਬੋਰੀ ਅਸੀਂ ਪਰਚੇਜ ਸਾਡੇ ਅਸੀਂ ਕਰ ਵੇਚ ਦਿੱਤੀ ਜ਼ਿਮੀਂਦਾਰਾਂ ਦੀ। ਗੌਰਮੈਂਟ ਦਾ ਰੇਟ ਹੈ ਜੀ 1888 ਰੁਪਈਏ।
ਅੱਛਾ
ਸੇਮ ਉਹੀ ਹੈ ਜੀ, ਟੋਟਲ ਜਿਹੜੀ ਜਿੰਨੀ ਵੀ ਪੈਡੀ ਆਈ ਆ ਸਾਰੀ ਗੌਰਮੈਂਟ ਨੂੰ ਹੀ ਗਈ ਆ। ਮਾਰਕਫੈਡ ਨੇ ਕੋਈ ਪਰਚੇਜ ਕੀਤੀ, ਕੋਈ ਪਨਸਪ ਨੇ। ਉੱਦਾਂ ਏਜੰਸੀਆਂ ਤਿੰਨ ਆ ਇੱਥੇ, ਪਨਗਰੇਨ ਵੀ ਆ, ਪਰ ਅਸੀਂ ਸਾਡੀ ਪਰਚੇਜ ਅਸੀਂ ਦੋ ਏਜੰਸੀਆਂ ਨੂੰ ਸਾਡੀ ਦੁਕਾਨ ਤੋਂ ਹੋਈ ਆ, ਪਨਸਪ ਨੂੰ ਅਤੇ ਮਾਰਕਫੈਡ ਨੂੰ।
ਜੀ। ਸੋ ਇਹ ਜਿਹੜੀ ਪਰਚੇਜ਼ ਹੋਈ ਏ ਤੇ ਤੁਸੀਂ ਜਿਸ ਤਰ੍ਹਾਂ ਸਰਦਾਰ ਜੀ ਨੇ ਗੱਲ ਕੀਤੀ ਏ ਕਿ ਬਤੌਰ ਇੱਕ ਦੇਖੋ, ਜਦੋਂ ਕਿਸਾਨ ਲੈ ਕੇ ਆਉਂਦਾ, ਤੁਸੀਂ ਸਿੱਧੇ ਪਹਿਲਾਂ ਤੁਹਾਡੇ ਨਾਲ ਉਹਦੇ ਤਾਲੁਕਾਤ ਹੁੰਦੇ ਨੇ ਔਰ ਕਿਸਾਨ ਕਈ ਵਾਰੀ ਕਾਹਲੀ 'ਚ ਵੀ ਹੁੰਦਾ ਹੈ, ਕਿਸਾਨ ਨੇ ਅਗਾਂਹ ਅਗਲੀ ਫਸਲ ਵੀ ਬੀਜਣੀ ਹੈ, ਪਰਾਲੀ ਨੂੰ ਵੀ ਆਪਾਂ ਸਾਂਭਣ ਦੀ ਗੱਲ ਆਪਾਂ ਕਰਨ ਦੇ, ਕਿਸਾਨ ਕੋਲ ਸਮਾਂ ਨਹੀਂ ਹੈ।
ਬਿਲਕੁਲ ਜੀ, ਜੀ ਬਿਲਕੁਲ।
ਉਹਨਾਂ ਹਾਲਾਤਾਂ 'ਚ ਕਿਸਾਨ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਤਾਂ ਇਹ ਕਿਸਾਨ ਜਿਹੜਾ ਫਸਲ ਜਿਹੜੀ ਸਹੀ ਲੈ ਕੇ ਆਵੇ ਤੇ ਆਉਂਦੇ ਹੀ, ਜਿਸ ਤਰ੍ਹਾਂ ਮੈਡਮ ਨੇ ਕਿਹਾ, ਕੈਲੇ ਸਾਹਿਬ ਨੇ ਕਿਹਾ ਕਿ ਆਉਂਦੇ ਹੀ ਵਿਹਲਾ ਹੋ ਜਾਵੇ, ਕੀ ਸੋਚ ਕਿਸਾਨ ਦੀ ਹੋਣੀ ਚਾਹੀਦੀ ਹੈ?
ਦੇਖੋ, ਅਸੀਂ ਤਾਂ ਕਿਸਾਨ ਨੂੰ, ਸਾਡੇ ਜਿੰਨੇ ਵੀ ਜ਼ਿਮੀਂਦਾਰ, ਅਸੀਂ ਤਾਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਵੀ ਇਹੀ ਬੇਨਤੀ ਕੀਤੀ ਸਾਰਿਆਂ ਨੂੰ ਵੀ ਤੁਸੀਂ ਆਪਣੀ ਜਿਹੜੀ ਫਸਲ ਆ ਉਹ ਸੁਕਾ ਕੇ ਲੈ ਕੇ ਆਓ ਮੰਡੀ ਦੇ ਵਿੱਚ। ਦੇਖੋ ਜੀ, 17 ਮੋਇਸਚਰ ਪਾਸ ਆ ਜਿਹੜੀ ਗੌਰਮੈਂਟ ਪਰਚੇਜ ਕਰਦੀ 17 ਤੋਂ। ਇਸ ਟਾਈਮ ਦਾ ਜਿਹੜਾ ਦਿਨ ਆ ਉਹ ਠੀਕ ਆ, ਧੁੱਪ ਲੱਗਦੀ ਪਈ ਆ, ਮੌਸਮ ਵੀ ਠੀਕ ਆ, ਇਸ ਵਾਰ ਸਾਥ ਬਹੁਤ ਦੇ ਰਿਹਾ ਮੌਸਮ। ਪਹਿਲਾਂ ਪਿਛਲੇ ਸਾਲਾਂ 'ਚ ਪਰੇਸ਼ਾਨੀਆਂ ਸੀ, ਕੁਛ ਮੀਂਹ ਐਡਵਾਂਸ ਸ਼ੁਰੂ ਹੋ ਗਏ ਸੀਗੇ ਅਤੇ ਪ੍ਰੋਬਲਮ ਆਈ ਸੀ, ਇਸ ਵਾਰ ਕੋਈ ਪ੍ਰੋਬਲਮ ਨਹੀਂ ਗੀ। ਜ਼ਿਮੀਂਦਾਰ ਇੱਕ ਦੋ ਦਿਨ ਜੇ ਖੇਤ 'ਚ ਵੇਟ ਕਰ ਲਵੇ ਤਾਂ ਆਉਂਦਾ ਹੀ ਆਉਂਦੇ ਨੂੰ ਪੱਖਾ ਲਾ ਕੇ ਉਹ ਸ਼ਾਮ ਤੱਕ ਵਿਹਲਾ ਹੋ ਕੇ ਆਪਣੇ ਘਰ ਜਾ ਸਕਦਾ।
ਸੋ ਗੱਲ ਇਹ ਹੈ ਕਿ ਇੰਤਜ਼ਾਮ ਜਿਹੜੇ ਨੇ ਉਹ ਵੈਸੇ ਤੇ ਚੰਗੇ ਨਜ਼ਰ ਆਉਣ ਡੇ ਹੈ, ਜਿਸ ਤਰ੍ਹਾਂ ਡੀਐਮਓ ਸਾਹਿਬ ਖੁਦ ਸਾਰੇ ਕੰਮ ਨੂੰ ਦੇਖ ਰਹੇ ਨੇ, ਲੇਕਿਨ ਉੱਥੇ ਅਸੀਂ ਵੀ ਥੋੜ੍ਹਾ ਜਿਹਾ ਆਪਣਾ ਜ਼ਿੰਮੇਵਾਰੀ ਆਪਾਂ ਆਪਣੀ ਨਿਭਾ ਸਕਦੇ ਹਾਂ ਕਿ ਜੇ ਕੋਈ ਸਾਨੂੰ ਕੋਈ ਸਮੱਸਿਆ ਆਉਂਦੀ ਹੈ ਤੇ ਆਪਾਂ ਆੜ੍ਹਤੀ ਨਾਲ ਆਪਾਂ ਗੱਲ ਵੀ ਕਰ ਸਕਦੇ ਹਾਂ ਤੇ ਜੇ ਕੋਈ ਸ਼ਿਕਾਇਤ ਹੈ ਤੇ ਉਹਦਾ ਨਿਪਟਾਰਾ ਵੀ ਆਪਾਂ ਕਰ ਸਕਦੇ ਹਾਂ। ਕੀ ਆਪਣਾ ਨਾਂ, ਕਿੱਥੋਂ ਆਏ ਤੁਸੀਂ?
ਭੁਪਿੰਦਰ ਸਿੰਘ, ਇੱਥੋਂ ਕਰਤਾਰਪੁਰ।
ਅੱਛਾ, ਇਹੀ ਤੁਹਾਡਾ ਇਲਾਕਾ ਹੈ?
ਹਾਂਜੀ ਹਾਂਜੀ।
ਅੱਛਾ, ਆਪਾਂ ਇੱਥੇ ਕੰਮ ਕਰਨੇ ਆ ਕਿ ਤੁਹਾਡੀ
ਨਹੀਂ, ਫਸਲ ਲੈ ਕੇ ਆਇਆ।
ਫਸਲ ਲੈ ਕੇ ਆਏ।
ਹਾਂਜੀ, ਕਰਤਾਰਪੁਰ।
ਭੁਪਿੰਦਰ ਸਿੰਘ, ਕਿਹੜਾ ਪਿੰਡ ਆਪਣਾ? ਅੱਛਾ, ਕਰਤਾਰਪੁਰ ਦੇ ਵਿੱਚ ਵੀ ਪੈਲੀਆਂ ਹੈਗੀਆਂ, ਜ਼ਮੀਨ ਹੈ?
ਹਾਂਜੀ, ਹਾਂ, ਨਾਲ ਹੀ ਆ ਲੱਗਦੀ ਸੀ ਤਾਂ। ਹਾਂਜੀ,
ਕਿੰਨੇ ਕਿੰਨੇ ਤੁਸੀਂ ਕਿੰਨੇ ਖੇਤ ਤੁਹਾਡੇ ਕੋਲ ਹੈਗੇ?
ਆਪਣੇ 6.5 ਆ।
ਅੱਛਾ, ਝੋਨਾ ਸਾਰਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਤੇ ਝਾੜ ਕਿਹੜੀ ਵੈਰਾਈਟੀ ਤੁਸੀਂ ਬੀਜੀ ਸੀ ਐਤਕੀ?
ਇੱਕ ਹੀ ਹੈ।
21। ਤੇ ਝਾੜ ਝੂੜ ਕਿੱਦਾਂ ਰਿਹਾ ਐਤਕੀ?
ਨਹੀਂ, ਠੀਕ ਆ, ਵਧੀਆ ਮੌਸਮ ਵੀ ਠੀਕ ਆ ਐਤਕੀ, ਝੋਨੇ ਡਿੱਗੇ ਡੁੱਗੇ ਵੀ ਨਹੀਂ, ਠੀਕ ਆ ਰਿਪੋਰਟ ਜੀ।
ਪਿਛਲੇ ਸਾਲ ਨਾਲੋਂ ਵੱਧ ਹੈ ਕਿ ਘੱਟ ਹੈ?
ਨਹੀਂ, ਵੱਧ ਆ ਜੀ,
ਵੱਧ। ਕਿੰਨਾ ਕੁ ਵੱਧ ਹੈ?
ਕੋਈ 2-4 ਕੁਇੰਟਲ।
ਫਿਰ ਤੇ ਬੱਲੇ ਬੱਲੇ ਆ ਜੀ ਫਿਰ ਤੇ ਭੁਪਿੰਦਰ ਸਿੰਘ ਜੀ, ਤੇ ਖੁੱਲ੍ਹ ਕੇ ਬੋਲੋ, ਫਿਰ ਤੇ ਮੌਜਾਂ ਹੀ ਮੌਜਾਂ। ਅੱਛਾ, ਜੇ ਆਪਾਂ ਗੱਲ ਕਰੀਏ ਮੰਡੀ ਦੇ ਵਿੱਚ ਇੰਤਜ਼ਾਮਾਂ ਦੀ, ਤੇ ਇਹ ਨਾ ਸੋਚੋ ਕਿ ਕੈਲੇ ਸਾਹਿਬ ਕੋਲ ਖੜ੍ਹੇ ਹੈ, ਇਹ ਦੱਸੋ ਵੀ ਇਹ ਵਾਕਈ ਇੰਤਜ਼ਾਮ ਸਹੀ ਨੇ ਕਿ ਇਹ 'ਚ ਹੋਰ ਸੁਧਾਰ ਦੀ ਜ਼ਰੂਰਤ ਹੈ?
ਨਹੀਂ, ਵਧੀਆ, ਹੁਣ ਮੰਡੀ ਵੀ ਵਧੀਆ ਤਿਆਰ ਆ, ਸਾਰੀਆਂ ਸੜਕਾਂ ਸੁੜਕਾਂ ਅਵੇਲੇਬਲ ਆ, ਸਭ ਕੁਛ ਸਹੂਲਤ ਵਧੀਆ ਮਿਲਦੀ ਹੈ। ਹਾਂ,
ਬਾਕੀ ਆ ਕਰੋਨਾ ਕਰਕੇ ਕੋਈ ਤੁਹਾਨੂੰ ਨਜ਼ਰ ਆਇਆ ਕੋਈ ਫਰਕ ਫੁਰਕ?
ਨਹੀਂ, ਹੁਣ ਡਿਸਟੈਂਸ ਬੰਦੇ ਸਾਰੇ ਕੰਮ ਕਰਦੇ ਆ, ਸਾਰਾ ਕੁਝ ਆਪਣੇ ਆਪ ਦਾ ਪਰਹੇਜ਼ ਆ, ਆਪਣੀ ਸੇਫਟੀ ਲਈ ਕਰਨਾ ਪੈਣਾ ਜੀ।
ਕਰਨਾ ਪਿਆ।
ਹਾਂਜੀ
ਤੁਸੀਂ ਸਮਝਦੇ ਹੋ ਕਿ ਸਰਕਾਰ ਨੂੰ ਕੁਛ ਹੋਰ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਇਹ ਜਿਹੜਾ ਮੰਡੀਕਾਰੀ, ਕਿਉਂਕਿ ਤੁਸੀਂ ਇੱਥੇ ਹੁਣ ਬਿਜ਼ੀ ਹੋ, ਅਗਾਂਹ ਤੁਸੀਂ ਕਣਕ ਵੀ ਬੀਜਣੀ ਹੈ, ਪਰਾਲੀ ਨੂੰ ਵੀ ਆਪਾਂ ਸਾਂਭਣਾ, ਉਹਨੂੰ ਵੀ ਆਪਾਂ ਕੀ ਫੂਕਣਾ ਨਹੀਂ, ਇਹ ਵੀ ਸਰਕਾਰ ਕਹਿ ਰਹੀ ਹੈ।
ਹਾਂਜੀ ਹਾਂਜੀ। ਨਹੀਂ, ਉਹ ਸਾਰੇ ਆਪਣੇ ਬੰਦੋਬਸਤ ਕੀਤੇ ਆਪਾਂ ਪਰਾਲੀ ਦੇ ਜਿਹੜੇ ਜੋ ਵੀ ਆ ਹਥਿਆਰ ਬਣੇ ਆ, ਤਾਂ ਸਹੀ ਚੱਲ ਰਿਹਾ ਕੰਮ, ਕੋਈ ਦਿੱਕਤ ਨਹੀਂ।
ਸਹੀ ਚੱਲ। ਸੋ ਗੱਲ ਇਹ ਹੈ ਕਿ ਇਹ ਕੰਮ ਸਹੀ ਚੱਲੇ ਤੇ ਜ਼ਿਆਦਾ ਵਧੀਆ ਹੈ। ਜਿਸ ਤਰ੍ਹਾਂ ਮੈਡਮ ਨਵਪ੍ਰੀਤ ਨੇ ਕਿਹਾ ਕਿ ਪਰਚੇਜ਼ ਦਾ ਕੰਮ ਤੁਹਾਡਾ ਚੱਲਣ ਡਿਆ, ਕਿੰਨੀਆਂ ਮੰਡੀਆਂ 'ਚ ਤੁਸੀਂ ਕਿਹੜੀ ਕਿਹੜੀ ਏਜੰਸੀਆਂ ਜਿਹੜੀਆਂ ਸੂਬੇ 'ਚ ਕੰਮ ਕਰਨ ਡਈਆਂ?
ਅਸੀਂ ਇੱਥੇ ਜਿਹੜੀ ਕਰਤਾਰਪੁਰ ਵਿੱਚ ਪਨਗ੍ਰੇਨ, ਪਨਸਪ, ਮਾਰਕਫੈਡ ਤੇ FCI, ਇਹ ਚਾਰ ਏਜੰਸੀਆਂ ਸਾਨੂੰ ਇੱਥੇ ਅਲਾਟ ਹੋਈਆਂ। ਨਾਲ ਨਾਲ ਹੀ ਸਾਨੂੰ ਇੱਥੇ ਦੋ ਦੋ ਸ਼ੈਲਰ ਅਲਾਟ ਹੋਏ ਆ। ਅਸੀਂ ਜਿਹੜੀ ਵੀ ਪਰਚੇਜ ਕਰਦੇ ਹਾਂ, ਉਹ ਤਕਰੀਬਨ ਸਾਡੇ ਜਦੋਂ ਬੋਲੀ ਹੋ ਜਾਂਦੀ, ਉਸ ਤੋਂ ਬਾਅਦ ਭਰਾਈ ਹੋ ਜਾਂਦੀ ਹੈ। ਸਟਿਚਿੰਗ ਦਾ ਖਰਚਾ ਸਾਡਾ, ਲੋਡਿੰਗ ਦਾ ਖਰਚਾ ਅਸੀਂ ਪੇ ਕਰਦੇ ਹਾਂ ਅਤੇ ਨਾਲ ਦੀ ਨਾਲ ਸਾਡੇ ਕੋਲ ਜਿਹੜੇ ਵਿਦਇਨ 8 ਕਿਲੋਮੀਟਰ ਦੇ ਅੰਦਰ ਅੰਦਰ ਜਿਹੜੇ ਸਾਡੇ ਕੋਲ ਸ਼ੈਲਰ ਅਲਾਟ ਆ, ਅਸੀਂ ਇਹ ਸਾਰਾ ਹੀ ਮਾਲ ਜਿਹੜਾ ਉੱਥੇ ਮਿਲਿੰਗ ਵਾਸਤੇ ਉਹਨਾਂ ਨੂੰ ਭੇਜ ਦਿੰਦੇ ਹਾਂ।
ਠੀਕ ਹੈ।
ਸਾਡੇ ਕੋਲ ਇਸ ਵੇਲੇ ਜਿਹੜੀ ਸਾਡੀ ਬ੍ਰਾਂਚ ਹੈ, ਲੋਕਲ ਮਾਰਕਫੈਡ ਬ੍ਰਾਂਚ ਹੈ, ਉਹਦੇ ਕੋਲ ਇਸ ਸਰਕਲ ਵਿੱਚ ਇੱਕ ਇਹ ਕਰਤਾਰਪੁਰ ਸਬ ਯਾਰਡ, ਨਾਲ ਇਹਦੇ ਜਿਹੜੇ ਛੋਟੇ ਸਬ ਯਾਰਡ ਬਣੇ ਆ, ਉਹ ਵੀ ਉਹਨਾਂ 'ਚ ਵੀ ਅਸੀਂ ਪਰਚੇਜ ਕਰ ਰਹੇ ਹਾਂ। ਨਾਲ ਜਲੰਧਰ ਜ਼ਿਲ੍ਹੇ ਵਿੱਚ ਹਰ ਬ੍ਰਾਂਚ ਦੇ ਨਾਲ ਸਾਡੇ ਕੋਲ ਪੰਜ ਪੰਜ ਛੇ ਛੇ ਮੰਡੀਆਂ ਸਾਨੂੰ ਮਾਰਕਫੈਡ ਨੂੰ ਅਲਾਟ ਹੋਈਆਂ। ਇਸੇ ਤਰ੍ਹਾਂ ਦੂਜੀਆਂ ਏਜੰਸੀਆਂ ਪਨਸਪ ਨੂੰ, ਪਨਗ੍ਰੇਨ ਨੂੰ, FCI ਨੂੰ, ਵੇਅਰ ਹਾਊਸ ਨੂੰ ਨਾਲ ਨਾਲ ਹੀ ਸ਼ੈਲਰ ਅਲਾਟ ਹੋਏ ਆ। ਉਹ ਅਸੀਂ ਜਿਹੜੀ ਜਿਹੜੀ ਵੀ ਸਾਨੂੰ ਅਲਾਟਮੈਂਟ ਹੋਈ ਆ ਜਿਸ ਸ਼ੈਲਰ ਦੀ ਵੀ, ਅਸੀਂ ਨਾਲ ਨਾਲ ਹੀ ਉਹਨੂੰ ਇਹ ਜਿਹੜੀ ਪੈਡੀ ਆ ਉਹਨੂੰ ਭੇਜ ਕੇ ਉੱਥੇ ਸਟੋਰ ਕਰਵਾ ਰਹੇ ਹਾਂ। ਇਸ ਤੋਂ ਅੱਗੇ ਜਦੋਂ ਉਹਨਾਂ ਕੋਲੋਂ ਅਸੀਂ ਪਰ ਕੁਇੰਟਲ 67% ਦੇ ਹਿਸਾਬ ਨਾਲ ਉਹਨਾਂ ਕੋਲ ਚਾਵਲ ਲੈਣੇ।
ਅੱਛਾ
ਅਤੇ ਅਸੀਂ ਸਾਡੀ ਜ਼ਿਮੀਂਦਾਰਾਂ ਭਰਾਵਾਂ ਨੂੰ, ਅਸੀਂ ਆਪ ਖੁਦ ਜ਼ਿਮੀਂਦਾਰ ਹਾਂ, ਅਸੀਂ ਬੇਨਤੀ ਕਰਦੇ ਹਾਂ ਆਪਣੇ Doordarshan ਦੇ ਮਾਧਿਅਮ ਰਾਹੀਂ ਕਿ ਆਪਣੀ ਫਸਲ ਕਟਾ ਕੇ ਲਿਆਓ।
ਅੱਛਾ,
ਅਸੀਂ ਭਰੋਸਾ ਦਿੰਦੇ ਹਾਂ, ਕਿਉਂਕਿ ਸਰਕਾਰ ਨੇ ਸਾਨੂੰ ਇਸ ਡਿਊਟੀ 'ਤੇ ਲਾਇਆ।
ਅਸੀਂ ਜ਼ਿਮੀਂਦਾਰਾਂ ਭਰਾਵਾਂ ਨੂੰ ਭਰੋਸਾ ਦਿੰਦੇ ਹਾਂ ਕਿ ਫਸਲ ਸੁਕਾ ਕੇ ਵਢਾ ਕੇ ਲੈ ਕੇ ਆਓ, ਟਾਈਮ ਨਾਲ ਲੈ ਕੇ ਆਓ, ਤੁਹਾਨੂੰ ਇੱਕ ਦਿਨ ਵੀ ਮੰਡੀ ਦੇ ਵਿੱਚ ਰਹਿਣ ਦੇ ਨਹੀਂ ਦਿੱਤਾ ਜਾਊਗਾ। ਸ਼ਾਮ ਨੂੰ ਤੁਹਾਨੂੰ ਬਿਲਕੁਲ ਫ੍ਰੀ ਕਰਕੇ ਆਪਣੇ ਘਰਾਂ ਨੂੰ ਭੇਜ ਦਿੱਤਾ ਜਾਊਗਾ। ਬਾਕੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। 70% ਬਾਰਦਾਨਾ ਜਿਹੜਾ ਉਹ ਸਾਡੇ ਕੋਲ ਮਿਲਰ ਦਾ ਬਾਰਦਾਨਾ ਪ੍ਰੋਵਾਈਡ ਹੈ, 30% ਬਾਰਦਾਨਾ ਅਸੀਂ ਨਵਾਂ ਜਿਹੜਾ ਉਹ 70% ਦੀ ਜਦੋਂ ਲਾਗਤ ਹੋ ਗਈ, 30% ਬਾਰਦਾਨਾ ਅਸੀਂ ਜਿਹੜਾ ਇਹ ਆਪਣੇ ਏਜੰਸੀਆਂ ਵੱਲੋਂ ਇਹਨਾਂ ਨੂੰ ਸਪਲਾਈ ਕਰਨਾ।
ਜਦੋਂ ਅਸੀਂ ਸੁਚੱਜੀ ਮੰਡੀਕਾਰੀ ਦੀ ਗੱਲ ਕਰਨੇ ਹਾਂ ਤੇ ਕਿਸਾਨ ਦਾ ਵੀ ਉਨਾ ਹੀ ਰੋਲ ਹੈ ਜਿੰਨਾ ਕਿ ਸਰਕਾਰਾਂ ਦਾ ਰੋਲ ਹੈ।
ਹਾਂਜੀ, ਬਿਲਕੁਲ।
ਜੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਆਵਾਂਗੇ ਤੇ ਫਿਰ ਉਸ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਆਪਾਂ ਉੱਤੇ ਫੁੱਲ ਚੜਾ ਜੀ।
ਇੱਕ ਗੱਲ ਹੋਰ ਐਡ ਕਰਨੀ ਚਾਹਾਂਗਾ ਕਿ ਜਿਹੜੇ ਮੇਰੇ ਕਿਸਾਨ ਵੀਰ ਆ, ਉਹ ਕੰਬਾਈਨਾਂ ਜਿਹੜੀਆਂ ਨਾ, ਤਕਰੀਬਨ ਮੈਂ ਦੇਖਿਆ ਕਿ ਕਈ ਵਾਰੀ ਰਾਤ ਨੂੰ ਵੀ ਕਟਾਈ ਕਰਾਉਂਦੇ ਆ ਨਾ, ਉਹ ਤੁਹਾਨੂੰ ਬਿਲਕੁਲ ਮੰਡੀ ਵਿੱਚ ਆ ਕੇ ਸਮੱਸਿਆ ਦੇਊਗੀ। ਅਗਰ ਤੁਸੀਂ ਟਾਈਮ ਸਿਰ ਸਵੇਰੇ ਜੋ ਟਾਈਮ ਸਰਕਾਰ ਨੇ ਫਿਕਸ ਕੀਤਾ ਉਹਦੇ ਦੌਰਾਨ ਫਸਲ ਕਟਾ ਕੇ ਲਿਆਓ, ਮੈਂ ਵਾਅਦਾ ਕਰਦਾ ਕਿ ਜਿਸ ਜਿਸ ਮੰਡੀ 'ਚ ਵੀ ਸਾਡੀ ਜਾਂ ਏਜੰਸੀਆਂ ਦੀ ਡਿਊਟੀ ਲੱਗੀ ਆ, ਅਸੀਂ ਕਿਸੇ ਤਰ੍ਹਾਂ ਦੀ ਜ਼ਿਮੀਂਦਾਰ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦੇਵਾਂਗੇ।
ਬਿਲਕੁਲ ਜੀ। ਔਰ
ਇਹ ਜ਼ਰੂਰ ਫਸਲ ਜਿਹੜੀ ਆ ਨਾ ਆਪਣੀ ਕਟਾ ਕੇ ਲਿਆਓ, ਸੁਕਾ ਕੇ ਕਟਾ ਕੇ ਲੈ ਕੇ ਆਓ, ਟਾਈਮ ਸਿਰ ਲੈ ਕੇ ਆਓ, ਆਪਣੇ ਟਾਈਮ ਨਾਲ ਫ੍ਰੀ ਹੋ ਕੇ ਆਪਣੇ ਘਰ ਤੁਸੀਂ ਜਾ ਸਕਦੇ।
ਬਿਲਕੁਲ ਜੀ, ਔਰ ਇਸੇ ਕਰਕੇ ਮੇਰੇ ਖਿਆਲ ਹਰ ਜ਼ਿਲ੍ਹੇ ਦੇ ਵਿੱਚ ਔਰ ਸਰਕਾਰ ਨੇ ਵੀ ਇਹ ਨਿਰਦੇਸ਼ ਜਾਰੀ ਕੀਤੇ ਨੇ ਕਿ ਰਾਤ ਨੂੰ ਕੰਬਾਈਨਾਂ ਜਿਹੜੀਆਂ ਉਹ ਨਹੀਂ ਚੱਲਣੀਆਂ ਚਾਹੀਦੀਆਂ, ਕੋਈ ਉਹਦੇ ਨਾਲ ਮੋਇਸਚਰ ਜਿਹੜਾ ਉਹ ਵੱਧਦਾ ਔਰ ਨੁਕਸਾਨ ਇਹਦਾ ਹੁੰਦਾ।
ਹਾਂਜੀ, ਨਾ ਉਹ ਵਾਧਾ।
ਹੋਰ ਕਿਸੇ ਨੇ ਕੋਈ ਗੱਲ ਕਰਨੀ ਹੋਵੇ ਜੀ?
ਮੇਰਾ ਨਾਮ ਪਵਨ ਜੀ। ਪਵਨ, ਹਾਂਜੀ ਹਾਂਜੀ।
ਪਵਨ ਜੀ। ਤੇ ਪ੍ਰਧਾਨ ਜੀ, ਕੋਈ ਦੱਸੋ ਕਿ ਠੀਕ ਚੱਲ ਰਿਹਾ ਕੰਮ, ਕੋਈ ਤੁਸੀਂ ਸੁਧਾਰ ਦੀ ਗੁੰਜਾਇਸ਼ ਹੈ ਕੋਈ?
ਨਹੀਂ, ਬਹੁਤ ਵਧੀਆ ਚੱਲਦਾ ਪਿਆ ਜੀ ਕੰਮ, ਸਮੂਥਲੀ ਮੰਡੀ ਚੱਲਦੀ ਪਈ ਆ। ਮਾਰਕੀਟ ਕਮੇਟੀ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ ਆ, ਲਾਈਟ ਦਾ, ਪਾਣੀ ਦਾ, ਸੈਨੀਟਾਈਜ਼ ਦਾ ਬਹੁਤ ਵਧੀਆ ਹੈਗਾ। ਬਾਕੀ ਦੂਜੀ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਵੀ ਆਹ ਜਿਹੜਾ ਫੜ ਬਣਿਆ, ਇਹ ਅੱਗੇ ਸਾਰਾ ਇੱਥੇ ਇੱਟਾਂ ਦਾ ਸੀਗਾ, ਬੜੀ ਸਮੱਸਿਆ ਆਉਂਦੀ ਸੀਗੀ।
ਹੂੰ ਹੂੰ
ਅੱਗੇ ਫਸਲ ਦੋ ਦੋ ਦਿਨਾਂ 'ਚ ਨਹੀਂ ਸੀ ਚੱਕੀ ਜਾਂਦੀ, ਉਹ ਹੁਣ 7-8 ਘੰਟੇ 'ਚ ਜ਼ਿਮੀਂਦਾਰ ਫਰੀ ਹੋ ਕੇ ਘਰ ਜਾ ਰਿਹਾ।
ਸੋ ਚੰਗੀ ਗੱਲ ਹੈ ਕਿ ਇਹ ਜਿਹੜੇ ਇੰਤਜ਼ਾਮ ਨੇ, ਇਹ ਇੰਤਜ਼ਾਮ ਜਿਹੜੇ ਨੇ ਇਹ ਕਾਗਜ਼ਾਂ 'ਚ ਕਈ ਵਾਰੀ ਨਜ਼ਰ ਆਉਂਦੇ ਨੇ, ਲੇਕਿਨ ਉਹਨਾਂ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਸਾਰਿਆਂ ਦਾ ਸਹਿਯੋਗ, ਸਾਰਿਆਂ ਦਾ ਸਾਥ ਬੜਾ ਜ਼ਰੂਰੀ ਹੁੰਦਾ ਹੈ। ਹੁਣ ਜਦੋਂ ਅਸੀਂ ਗੱਲ ਪੂਰੀ ਮੰਡੀਕਾਰੀ ਦੇ ਸਿਸਟਮ ਦੀ ਕਰਨੇ ਆ ਤੇ ਡਿਸਟ੍ਰਿਕਟ ਮੰਡੀ ਅਫਸਰ ਦਾ ਇੱਕ ਬਹੁਤ ਹੀ ਮਹੱਤਵਪੂਰਨ ਰੋਲ ਹੁੰਦਾ ਹੈ। ਤੇ ਆਪਾਂ ਦੇਖੋ, ਅੱਜ ਸਾਡਾ ਕਿਸਾਨ ਜਿਹੜਾ ਉਹਨੇ ਵੱਖ-ਵੱਖ ਫਸਲਾਂ ਦੀ ਮੰਡੀਕਾਰੀ ਵੀ ਕਰਨੀ, ਝੋਨੇ ਦੀ ਮੰਡੀਕਾਰੀ ਨੂੰ ਕਾਫੀ ਤੁਸੀਂ ਨਿਖਾਰਤਾ, ਬਾਕੀ ਹੋਰ ਮੰਡੀਆਂ ਵੀ ਸਾਡੇ ਸੂਬੇ 'ਚ ਚੱਲਣ ਡਈਆਂ, ਸੂਬੇ ਦੇ ਵਿੱਚ ਵੀ ਸਮੱਸਿਆਵਾਂ ਸਾਰੀਆਂ ਮੰਡੀਕਾਰੀ ਦੀਆਂ ਹੁੰਦੀਆਂ। ਇਹ ਸਾਰੇ ਮੰਡੀਕਾਰੀ ਦੇ ਸਿਸਟਮ ਦੇ ਵਿੱਚ ਦੇਖੋ, ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਏ ਉਹ ਇੱਕ ਇੰਤਜ਼ਾਮ ਦੀ ਏ, ਔਰ ਕਿਸਾਨ ਜਦੋਂ ਵੀ ਕੋਈ ਉਪਜ ਲੈ ਕੇ ਆਵੇ ਔਰ ਨਾਲ ਦੇ ਨਾਲ ਉਸ ਉਪਜ ਨੂੰ ਸਨਮਾਨ ਵੀ ਮਿਲੇ ਤੇ ਕਿਸਾਨ ਨੂੰ ਪੈਸੇ ਵੀ ਚੰਗੇ ਸਮੇਂ ਸਿਰ ਮਿਲਣ। ਹੁਣ ਪੈਸਿਆਂ ਦੀ ਜਿਹੜੀ ਅਦਾਇਗੀ ਏ ਉਹਦੇ 'ਤੇ ਜੇ ਆ ਜਾਈਏ ਤੇ ਉਹਦੇ ਬਾਰੇ ਆਪਾਂ ਕਿੱਥੇ ਖੜ੍ਹੇ ਹਾਂ? ਤੁਸੀਂ ਕਿਹਾ ਕਿ ਲਿਮਟ ਬਣ ਗਈ, ਤੇ ਲਿਮਟ ਤੋਂ ਬਾਅਦ ਫਿਰ ਕੀ ਪ੍ਰੋਸੈਸ ਹੈਗਾ ਜਦੋਂ ਕਿਸਾਨ ਨੂੰ ਪੈਸੇ ਮਿਲਣੇ ਨੇ? ਤੇ ਹਾਂਜੀ, ਪ੍ਰਧਾਨ ਜੀ ਕਹਿ ਰਹੇ ਕੁਛ। ਹਾਂਜੀ।
ਹਾਂਜੀ, ਸਾਨੂੰ ਜਦੋਂ ਜਿਸ ਟਾਈਮ ਪੇਮੈਂਟ ਆਉਂਦੀ ਆ, ਅਸੀਂ ਵਿਦਇਨ 24 ਘੰਟੇ ਦੇ ਵਿੱਚ ਵਿੱਚ ਜ਼ਿਮੀਂਦਾਰ ਦੇ ਅਕਾਊਂਟਸ ਅਸੀਂ RTGS ਕਰ ਦਈਦੀ ਹੈ।
ਚਲੋ ਪ੍ਰਧਾਨ।
ਇਹ ਆੜ੍ਹਤੀ ਵੱਲੋਂ ਸਾਰਾ ਸਿਸਟਮ?
ਹਾਂਜੀ, ਸਾਰਾ ਸਿਸਟਮ ਆੜ੍ਹਤੀ ਵੱਲੋਂ ਚੱਲਦਾ ਹੈਗਾ। ਜ਼ਿਮੀਂਦਾਰ ਕੋਲ ਜਦੋਂ ਉਹਦਾ ਜੇ ਫਾਰਮ ਕੱਟਦੇ ਆ, ਉਹਦਾ IFSC code, bank account, ਜ਼ਿਮੀਂਦਾਰ ਦਾ ਨਾਮ, ਉਹਦੇ ਫਾਦਰ ਦਾ ਨਾਮ, ਉਹਦੇ ਗ੍ਰੈਂਡਫਾਦਰ ਦਾ ਨਾਮ, ਉਹਦਾ ਕੰਟੈਕਟ ਨੰਬਰ ਲੈ ਕੇ ਉਹ ਅਸੀਂ ਸਵੇਰੇ ਸਾਰੇ ਏਜੰਸੀਆਂ ਨੂੰ ਨਾਲ ਪ੍ਰੋਵਾਈਡ ਕਰੀਦਾ।
ਸੋ ਜੇ ਫਾਰਮ ਦੀ ਵੀ ਜਿਹੜੀ ਗੱਲ ਇਹਨਾਂ ਕੀਤੀ ਏ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਕੈਲੇ ਸਾਹਿਬ ਦੱਸੋ ਥੋੜ੍ਹਾ, ਕਈ ਵਾਰੀ ਵੀ ਆਪਾਂ ਨੂੰ ਪਤਾ ਨਹੀਂ ਹੁੰਦਾ।
ਜਦੋਂ ਜ਼ਿਮੀਂਦਾਰ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਤੇ ਬੋਲੀ ਤੋਂ ਬਾਅਦ ਉਹਨੂੰ ਇੱਕ ਜੇ ਫਾਰਮ ਜਾਰੀ ਕੀਤਾ ਜਾਂਦਾ। ਉਹਦੇ ਵਿੱਚ ਹੁੰਦਾ ਡੇਟ ਆਫ ਟ੍ਰਾਂਸਫਰ, ਕਿੰਨੀ ਤਰੀਕ ਨੂੰ ਮੰਡੀ 'ਚ ਮਾਲ ਲੈ ਕੇ ਆਇਆ, ਫਸਲ ਕੀ ਸੀ, ਜਿੱਦਾਂ ਕਣਕ, ਝੋਨਾ, ਉਹਦਾ ਕੀ ਰੇਟ ਲੱਗਿਆ ਤੇ ਉਹਦਾ ਐਕਚੁਅਲ weight ਕਿੰਨਾ ਸੀ। ਅਸਲ weight ਜਦੋਂ ਕੰਡਾ ਹੋ ਕੇ ਉਹ ਬੋਰੀਆਂ ਵਿੱਚ ਭਰ ਜਾਂਦਾ, ਫਿਰ ਉਹਦਾ ਐਕਚੁਅਲ weight ਹੁੰਦਾ। ਉਹ ਐਕਚੁਅਲ weight ਦੇ ਹਿਸਾਬ ਨਾਲ ਜਿੰਨਾ ਰੇਟ ਆ, ਜਿੱਦਾਂ ਝੋਨੇ ਦਾ 1888 ਸਰਕਾਰ ਨੇ ਕੀਤਾ, ਉਹਦੇ ਹਿਸਾਬ ਨਾਲ ਉਹਨੂੰ ਜਿਹੜੀ ਬਣਦੀ ਪੇਮੈਂਟ ਆ ਉਹ ਆੜ੍ਹਤੀਆ ਉਹਦੇ ਖਾਤੇ 'ਚ ਟ੍ਰਾਂਸਫਰ ਕਰਦਾ ਜ਼ਿਮੀਂਦਾਰ ਦੇ।
ਸੋ ਕੁੱਲ ਮਿਲਾ ਕੇ ਇਹ ਗੱਲ ਬੜੀ ਇਹ ਜ਼ਰੂਰੀ ਹੈ ਕਿ ਜਦੋਂ ਅਸੀਂ ਮੰਡੀ 'ਚ ਐਂਟਰ ਕਰਨਾ ਤੇ ਐਂਟਰੀ ਜਿਹੜੀ ਉਹ ਕਰਵਾ ਕੇ ਤੇ ਫਿਰ ਆਪਾਂ ਇਹ ਤੇ ਇੱਕ ਦੇਖੋ ਬੜਾ ਪੁਰਾਣਾ ਪ੍ਰੋਸੈਸ ਸਾਡਾ ਹੈਗਾ, ਉਹ ਦੁਬਾਰਾ ਤੁਹਾਨੂੰ ਰਿਮਾਈਂਡ ਕਰਾਉਣ ਦਾ, ਸਾਨੂੰ ਯਾਦ ਕਰਾਉਣ ਦਾ ਮਕਸਦ ਹੁੰਦਾ ਕਿ ਆਪਾਂ ਭੁੱਲ ਨਾ ਜਾਈਏ ਔਰ ਉਹਨੂੰ ਆਪਾਂ ਲਾਗੂ ਕਰਨ ਦੀ ਕੋਸ਼ਿਸ਼ ਕਰੀਏ। ਹੁਣ ਬਤੌਰ DMO ਸਾਹਿਬ ਦੇਖੋ ਮੰਡੀ ਦਾ ਪੂਰਾ ਸਿਸਟਮ ਜਿਹੜਾ ਉਹ ਆਪਾਂ ਚਲਾਉਂਦੇ ਹਾਂ ਔਰ ਇਹ ਨਹੀਂ ਕਿ ਝੋਨਾ ਆਇਆ ਇਸ ਤੋਂ ਬਾਅਦ ਬਾਕੀ ਫਸਲਾਂ ਵੀ ਆਉਂਦੀਆਂ, ਸਬਜ਼ੀਆਂ ਵੀ ਆਉਂਦੀਆਂ। ਤੁਸੀਂ ਬਤੌਰ ਇੱਕ ਡਿਸਟ੍ਰਿਕਟ ਮੰਡੀ ਅਫਸਰ ਹੋ, ਟੈਕਨੋਕਰੈਟ ਹੋ, ਤਕਨੀਕੀ ਮਾਹਿਰ ਹੋ, ਕੀ ਕਿਸਾਨਾਂ ਨੂੰ ਸੰਦੇਸ਼ ਸੁਨੇਹਾ ਦੇਣਾ ਚਾਹੋਗੇ ਤਾਂ ਕਿ ਇਹ ਜਿਹੜਾ ਸਾਰਾ ਕੰਮ ਹੈ ਉਹ ਪੂਰੇ ਸੂਬੇ 'ਚ, ਇਹ ਨਹੀਂ ਆਪਾਂ ਜਲੰਧਰ ਦੀ ਗੱਲ ਕਰਨੇ ਜਾਂ ਕਰਤਾਰਪੁਰ ਦੀ ਗੱਲ ਕਰਨ ਦੇ ਹਾਂ, ਇਹ ਦੇਖੋ ਇਹ ਸਾਰਾ ਕੰਮ ਪੂਰੇ ਸੂਬੇ 'ਚ ਚੱਲਣਾ, ਕੀ ਸੁਨੇਹਾ ਦੇਣਾ ਚਾਹੋਗੇ?
ਇਹਦੇ ਵਿੱਚ ਪਹਿਲੀ ਗੱਲ ਇਹ ਆ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਰਾਤ ਦੇ 7 ਵਜੇ ਤੋਂ ਲੈ ਕੇ ਸਵੇਰ ਦੇ 10 ਵਜੇ ਤੱਕ ਕੋਈ ਕੰਬਾਈਨ ਨਾ ਚਲਾਈ ਜਾਵੇ, ਕਿਉਂਕਿ ਉਹ ਰਾਤ ਨੂੰ ਤਰੇਲ ਪੈ ਜਾਂਦੀ ਆ, ਫਸਲ ਗਿੱਲੀ ਹੁੰਦੀ ਆ, ਆਪਾਂ ਵੱਢ ਲੈਂਦੇ ਹਾਂ ਤੇ ਉਹਨਾਂ ਮੋਇਸਚਰ ਵੱਧ ਜਾਂਦਾ। ਜਦੋਂ ਗਿੱਲਾ ਮਾਲ ਮੰਡੀ ਦੇ ਵਿੱਚ ਆਉਂਦਾ ਆ ਤੇ ਫਿਰ ਉਹਦੀ ਮੰਡੀਕਾਂ ਦੇ ਵਿੱਚ ਬੜੀ ਸਮੱਸਿਆ ਆਉਂਦੀ ਆ, ਏਜੰਸੀ ਵਾਲਿਆਂ ਦੀਆਂ ਆਪਣੀਆਂ ਮਜਬੂਰੀਆਂ ਹੁੰਦੀਆਂ। ਫਿਰ 17 ਤੋਂ ਜਦੋਂ ਵੱਧ ਮੋਇਸਚਰ ਆ ਜਾਂਦਾ ਫਿਰ ਉਹ ਖਰੀਦ ਨਹੀਂ ਕਰ ਸਕਦੇ, ਫਿਰ ਉਹ ਗਿੱਲੀ ਢੇਰੀ ਮੰਡੀ ਦੇ ਵਿੱਚ ਫਿਰ 2-2 3-3 ਦਿਨ ਪਈ ਰਹਿੰਦੀ ਆ, ਉਹਦੇ ਕਰਕੇ ਸਾਰਾ ਹੀ ਪ੍ਰੋਸੈਸ ਇੱਕ ਜਾਮ ਹੋ ਜਾਂਦਾ। ਪਹਿਲੀ ਗੱਲ ਤਾਂ ਇਹ ਵੀ ਕਟਾਈ ਕਰੋ ਸੂਰਜ ਚੜ੍ਹੇ ਤੇ, ਪ੍ਰੋਪਰ ਉਹਨੂੰ ਸੁਕਾ ਕੇ ਲੈ ਕੇ ਆਓ। ਦੂਜੀ ਗੱਲ, ਮੰਡੀ ਦੇ ਵਿੱਚ ਸਿੰਗਲ ਬੰਦਾ ਆਵੇ, ਆਪਣਾ ਮੂੰਹ 'ਤੇ ਮਾਸਕ ਬੰਨ੍ਹ ਕੇ ਆਵੇ। ਸਾਡੇ ਵੱਲੋਂ ਵੀ ਪੂਰੇ ਪ੍ਰਬੰਧ ਕੀਤੇ ਗਏ ਆ, ਆੜ੍ਹਤੀਆਂ ਸਾਹਿਬਾਨ ਵੱਲੋਂ ਕੀਤੇ ਗਏ ਆ। ਮੰਡੀਆਂ ਦੇ ਵਿੱਚ ਅਸੀਂ ਪੂਰੇ ਅਰੇਂਜਮੈਂਟ ਕੀਤੇ ਆ, ਪੱਕੇ ਸਾਡੇ ਫਾੜਵਾਲ, ਪ੍ਰੋਪਰ ਸਾਡੀ ਪਰਮਾਨੈਂਟ ਲਾਈਟਨਿੰਗ ਆ ਜੀ।
ਸੋ ਗੱਲ ਇਹ ਹੈ ਕਿ ਇਹ ਜਿਹੜੀਆਂ ਦੇਖੋ ਗੱਲਾਂ ਨੇ, ਇਹਨਾਂ ਨੂੰ ਆਪਾਂ ਆਪਣੇ ਮਨਾਂ 'ਚ ਧਾਰਨਾ ਹੈ ਤੇ ਇਹ ਨਹੀਂ ਕਹਿਣਾ ਕਿ ਮੰਡੀ 'ਚ ਆਪਾਂ ਉਪਜ ਸੱਟਣ ਚੱਲੇ ਹਾਂ, ਇਹ ਆਪਾਂ ਵੇਚਣ ਚੱਲੇ ਹਾਂ ਔਰ ਸਹੀ ਢੰਗ ਨਾਲ ਵਿਕਰੀ ਜਿਹੜੀ ਹੋਏਗੀ। ਪਨਗਰੇਨ ਤੋਂ ਵੀ ਅਧਿਕਾਰੀ ਜਿਹੜੇ ਨੇ ਇੱਥੇ ਆਏ ਨੇ, ਤੁਸੀਂ ਕਿੰਨੀ ਕੁ ਪਰਚੇਸ ਕਰ ਰਹੇ ਹੋ ਜੀ?
ਸਰ, ਇੱਥੇ ਜੀ ਸਾਡੀ ਪਨਗਰੇਨ ਦਾ ਹਜੇ ਮੈਕਸਿਮਮ ਸ਼ੇਅਰ ਨਹੀਂ ਹੈਗਾ। ਇੱਥੇ ਪਨਸਪ ਹੋ ਗਈ, ਮਾਰਕਫੈਡ, ਪਨਸਪ ਦਾ ਮੈਕਸਿਮਮ ਸ਼ੇਅਰ ਆ, ਮਾਰਕਫੈਡ ਦਾ ਤੇ ਉਸ ਤੋਂ ਬਾਅਦ ਮਾਰਕਫੈਡ, ਫਿਰ ਪਨਸਪ, ਪਨਗਰੇਨ ਦਾ ਸ਼ੇਅਰ ਆ ਜੀ। ਤੇ ਸਾਡਾ ਇਹ ਇਸ ਟਾਈਮ ਸਾਡਾ ਟਾਰਗੇਟ ਤਾਂ ਹੈਗਾ 20,000 ਕੁਇੰਟਲ, ਸਾਡੀ ਆਲਮੋਸਟ ਹੋ ਚੁੱਕੀ ਹੈ ਪਰਚੇਜ। ਨਾਲ ਸਰ ਏਜੰਸੀ ਦੀ ਵੀ ਹੋ ਗਈ 50-55 ਹਜ਼ਾਰ, ਪਨਸਪ ਵਾਲੇ ਕਰ ਚੁੱਕੇ ਆ। 16,000।
ਚੱਲ ਰਿਹਾ ਨਾਲ ਨਾਲ ਕੰਮ, ਕੋਈ ਸਮੱਸਿਆ ਤਾਂ ਨਹੀਂ ਆ ਰਹੀ?
ਸਰ, ਲਿਫਟਿੰਗ ਪੂਰੀ ਪ੍ਰੋਪਰ ਜੋਰਾਂ ਤੇ ਹੈ। ਸਾਡੀ ਕੋਸ਼ਿਸ਼ ਇਹ ਆ ਵੀ ਜੋ ਪਰਚੇਜ ਅਸੀਂ ਕਰ ਰਹੇ ਹਾਂ ਮੰਡੀ 'ਚ, ਜੋ ਤੁਸੀਂ ਇਸ ਟਾਈਮ ਦੇਖ ਰਹੇ ਹੋ ਜਿੰਨੀ ਢੇਰੀ, ਇਹ 2 ਦਿਨਾਂ ਦੀ ਜਾਂ 1 ਜਾਂ 1.5 ਦਿਨ ਦੀ ਪਰਚੇਜ ਦਾ ਮਾਲ ਪਿਆ ਆ, ਬਾਕੀ ਸਾਰਾ ਚੱਕ ਹੋ ਚੁੱਕਿਆ ਜੀ।
ਸੋ ਠੀਕ ਹੈ।
ਸੋ ਪਿਆਰੇ ਕਿਸਾਨ ਵੀਰੋ ਤੇ ਭੈਣੋ, ਇਹ ਜਿਹੜਾ ਦੇਖੋ ਸਾਰਾ ਅਦਾਰੇ, ਚਾਹੇ ਉਹ ਮਾਰਕਫੈੱਡ ਹੈ, ਪਨਗ੍ਰੇਨ ਹੈ, ਡਿਸਟ੍ਰਿਕਟ ਮੰਡੀ ਅਫਸਰ ਨੇ, ਹੋਰ ਵੀ ਜਿਹੜੇ ਅਦਾਰੇ ਨੇ, ਸਾਰੇ ਪੱਬਾਂ ਭਾਰ ਖੜੇ ਆ। ਔਰ ਸਮੱਸਿਆ ਇਹ ਹੈ ਕਿ ਸਿਰਫ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ। ਜਿਸ ਤਰ੍ਹਾਂ ਇਹ ਕਿਹਾ ਗਿਆ ਕਿ ਆਪਾਂ ਸੁੱਕੀ ਉਪਜ ਲੈ ਕੇ ਆਈਏ ਔਰ ਰਾਤੀ ਕੰਬਾਈਨ ਨਾ ਚਲਾਈਏ, ਔਰ ਨਾਲ ਦੇ ਨਾਲ ਜਿਹੜਾ ਸਮਾਜਿਕ ਦੂਰੀ ਹੈ, ਮਾਸਕ ਹੈ, ਔਰ ਇਕੱਲਾ ਬੰਦਾ ਆਈਏ, ਪਾਸ ਲੈ ਕੇ ਆਈਏ, ਇਹ ਸਾਰੀਆਂ ਗੱਲਾਂ ਜੇ ਆਪਾਂ ਕਰਾਂਗੇ ਤੇ ਮੈਨੂੰ ਲੱਗਦਾ ਨਹੀਂ ਕੋਈ ਸਮੱਸਿਆ ਆਵੇ। ਬਾਕੀ ਜੇ ਸਮੱਸਿਆ ਆਉਂਦੀ ਏ ਤੇ ਟੈਲੀਫੋਨ ਨੰਬਰ ਸਾਡੇ ਕੋਲ ਹੈ, ਆਪਾਂ ਆਪਣੀ ਸ਼ਿਕਾਇਤ ਜਿਹੜੀ ਏ ਦਰਜ ਕਰਵਾ ਸਕਦੇ ਹਾਂ। ਸੋ ਬਹੁਤ ਬਹੁਤ ਮਿਹਰਬਾਨੀ ਜੀ ਸਾਰਿਆਂ ਦਾ, ਧੰਨਵਾਦ ਜੀ।